ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਕੱਲ੍ਹ ਤੁਸੀਂ ਦੇਖਿਆ ਹੀ ਹੈ ਨਾ ਪਹਿਲਾਂ ਵੀਡੀਓ ਦੇ ਵਿੱਚ, ਪਹਿਲੀ 'ਚ ਵੀ ਆਪਾਂ ਦਸ਼ਮੇਸ਼ ਕੰਬਾਈਨ ਕੋਲੇ ਹੈ ਨਾ ਪਹੁੰਚ ਗਏ ਤੇ ਪਹੁੰਚਣੇ ਤੋਂ ਬਾਅਦ ਰਾਤ ਫਿਰ ਥੱਕੇ ਜਿਹਾ ਰਹਿ ਗਏ ਤੇ ਰੋਟੀ ਫਿਰ ਆਪਣੀ ਉਹ ਬਣਾ ਕੇ ਆ ਕੇ ਹੈ ਨਾ ਖਾ ਕੇ ਵਧੀਆ ਰੈਸਟ, ਮੈਂ ਕਹਿੰਦਾ ਵੀ ਸਰੀਰ ਫੁੱਲ ਵਰਗਾ ਹੋ ਗਿਆ। ਬਾਕੀ ਵੀ ਚੱਲਦੇ ਚੀਜ਼ 'ਚ ਬਾਈ ਹੈ ਨਾ ਨੀਂਦ ਬਹੁਤ ਜੇ ਆਉਂਦੀ ਵੀ ਆ ਜਾਨੂੰ, ਉਹ ਪੁਲਾਂ ਦੇ ਉੱਪਰ ਬੀਮ ਜੇ ਪਾਏ ਹੋਏ ਗਾਡਰ ਜੇ, ਉਹਨਾਂ ਦੇ ਵਿੱਚ ਮਸ਼ੀਨ ਵੱਜਦੀ ਆ, ਨੀਂਦ ਅੱਧੀ ਖੁੱਲ੍ਹ ਜਾਂਦੀ ਆ। ਅੱਵਲ ਤਾਂ ਮੈਂ ਤਾਂ ਸੁੱਤਾ ਹੀ ਨਹੀਂ ਬਾਈ ਸਾਰੇ ਰਾਤ ਤੇ, ਕਿਉਂ ਨਵੀਂ ਮਸ਼ੀਨ ਤੀ ਬਾਈ, ਮਸ਼ੀਨਾਂ ਭੱਜਦੀਆਂ ਤੁਹਾਨੂੰ ਪਤਾ ਵੀ ਜ਼ਿਆਦੇ ਆ। ਭੱਜਣੇ ਦੇ ਬਾਅਦ ਫਿਰ ਰਾਜੂ ਨੇ ਚਲਾਈ ਆ ਵਿੱਚ 100-150 ਕਿਲੋਮੀਟਰ, ਬਾਕੀ ਸਾਰਾ ਸਫ਼ਰ ਤਾਂ ਫਿਰ ਮੈਂ ਹੀ ਕੱਢਿਆ। ਆਇਆ ਬਾਈ ਹੈ ਨਾ ਵੀ ਤੁਹਾਨੂੰ ਪਤਾ ਹੀ ਹੈ ਵੀ ਬਾਅਦ 'ਚ ਕੋਈ ਗੱਲਬਾਤ ਹੋ ਜਾਂਦੀ ਹੈ, ਸਾਲਾ ਜਿਹਨੇ ਆਪ ਕੰਮ ਕਰਿਆ ਹੁੰਦਾ ਉਹਨੂੰ ਥੋੜ੍ਹਾ ਜਿਹਾ ਫਿਰ ਉਹ ਹੁੰਦਾ ਨਾ ਬਾਅਦ 'ਚ ਵੀ ਯਾਰ ਜੇ ਆਪ ਚਲਾਉਂਦਾ ਹੁੰਦਾ, ਐਂ ਹੋ ਜਾਂਦਾ, ਐਂ ਹੋ ਜਾਂਦਾ। ਫਿਰ ਗੱਲ ਵੀ ਐਡੀ ਕੁਛ ਨਹੀਂ ਬਾਈ, ਤੁਹਾਨੂੰ ਪਤਾ ਹੀ ਹੈ ਨਾ ਪਹਿਲਾਂ ਚਲੋ ਹੁਣ ਤਾਂ ਸੀਜ਼ਨ ਵੀ ਛੋਟੇ ਰਹਿ ਗਏ, ਅੱਗੇ ਤਾਂ ਸੀਜ਼ਨ 2-2, 3-3 ਮਹੀਨੇ ਚੱਲੀ ਜਾਂਦੇ ਸੀ ਨਾ, 24-24 ਘੰਟੇ ਮਸ਼ੀਨਾਂ ਬਾਈ ਚਲਾ ਕੇ। ਮੇਰੀ ਆਪ 36-36 ਘੰਟੇ ਮਸ਼ੀਨ ਚਲਾਈ ਹੋਈ ਆ, ਬਿਨਾਂ ਰੋਟੀ ਬਿਨਾਂ ਪਾਣੀ ਤੋਂ। ਬਹੁਤ ਜ਼ਿਆਦਾ ਮਿਹਨਤ ਬਾਈ ਪਹਿਲਾਂ ਹੈ ਨਾ, ਸੀਜ਼ਨ ਲੰਬੇ ਹੁੰਦੇ ਤੇ ਫੁੱਲ ਮਿਹਨਤ ਕਰੀ ਆਪਾਂ। ਮੈਂ ਕਹਿੰਦਾ ਵੀ ਇੱਧਰ ਲੋਕਲ ਦੀਆਂ ਮਸ਼ੀਨਾਂ ਵੀ ਚਲਾਈਆਂ MP ਦੀਆਂ ਵੀ, ਤੁਸੀਂ ਹਿਸਾਬ ਲਾ ਲਓ, ਇਕੱਲੇ ਨੇ ਵੀ ਸੀਜ਼ਨ ਲਾਇਆ ਹੈ, ਇਕੱਲੇ ਨੇ। ਬੰਦੇ ਆ ਜਾਂਦੇ ਤੇ ਇੱਕ ਦੋ ਕੁ ਬੰਦੇ ਭੱਜ ਜਾਂਦੇ ਤੇ ਰਹਿ ਜਾਂਦੇ ਤੇ ਯਾਰ ਹੋਣੀ ਇਕੱਲੇ। ਮੈਂ ਇਕੱਲੇ ਹੀ ਫਿਰ ਸੀਜ਼ਨ ਲਾ ਕੇ ਵੀ ਇੱਥੇ ਤੱਕ ਜਿਹੜੇ ਆਏ ਆ ਨਾ, ਮਿਹਨਤ ਕਰਕੇ ਹੀ ਆਏ ਆ। ਚਲੋ ਮਹਾਰਾਜ ਦੀ ਕਿਰਪਾ ਸਾਰੇ ਮੇਰੇ ਵੀਰਾਂ ਦੇ ਜਿਹੜੇ ਮਿਹਨਤ ਕਰਦੇ ਆ ਨਾ, ਮਾਲਕ ਉਹਨਾਂ ਦੀ ਜ਼ਰੂਰ ਮਨੋਕਾਮਨਾ ਪੂਰੀ ਕਰੇ। ਸਾਰੇ ਮੇਰੇ ਡਰਾਈਵਰ ਭਰਾ ਨਾ ਮਾਲਕ ਪੱਕੇ ਬਣਨ, ਬਹੁਤ ਛੇਤੀ ਬਣਨਗੇ ਬਾਈ, ਹੈ ਨਾ। ਚਲੋ ਜਿਹੜਾ ਬੰਦਾ ਮਿਹਨਤ ਕਰਦਾ ਉਹਦਾ ਦੀਵਾ ਕਦੇ ਨਹੀਂ ਬੁਝੂਗਾ। ਜਿਹੜਾ ਬੰਦਾ ਹੇਰਾਫੇਰੀ ਕਰਦਾ ਉਹ ਦੀਵਾ ਕੁਛ ਕੁ ਦਿਨ ਦਾ ਹੀ ਹੁੰਦਾ ਵੀ ਜਿੰਨਾ ਟਾਈਮ ਉਹ ਹੇਰਾਫੇਰੀ ਚੱਲਦੀ ਓਨਾ ਟਾਈਮ ਉਹ ਦੀਵਾ ਬਲਦਾ, ਉਹਦੇ ਬਾਅਦ ਜਦੇ ਬਾਈ ਠੱਪੇ ਹੋ ਜਾਂਦਾ ਕੰਮ। ਬਾਕੀ ਖੋਲ੍ਹੀ ਆ, ਇਹ ਤਾਂ ਹੁਣ ਲਾਤੀ ਰਾਣੀ ਸਾਈਡ ਤੇ, ਇੱਥੇ ਖੜ੍ਹਾਤੀ। ਇਹਦਾ ਹੁਣ ਉੱਪਰ ਇਹਦੇ ਕਾਗਜ਼ ਆ ਨਾ ਪਾ ਦਾਂਗੇ ਵੀ ਐਂ ਧੁੱਪ ਤੇ ਵੀ ਨਾਲੇ ਓਸ ਪੈਂਦੀ ਆ ਬਾਈ ਹਜੇ ਨਾ ਤਾਂ ਬਾਈ ਮੰਨੀ ਮਿੰਨੀ ਜੀ। ਇਹਨੂੰ ਇੱਥੇ ਲਾ ਕੇ ਤਰਪਾਲ ਆ ਜਿਹੜੀ ਇਹਦੇ ਉੱਤੇ ਪਾ ਦਾਂਗੇ। ਇਹ ਤਾਂ ਹੁਣ ਆਪਣੀ ਰਾਣੀ ਲੱਗ ਗਈ ਟਿਕਾਣੇ ਤੇ। ਬਾਕੀ ਦਸ਼ਮੇਸ਼ੋਂ ਕੱਢ ਲਈ ਅੱਜ। ਆਹ ਖੜ੍ਹਾ ਦਸ਼ਮੇਸ਼ ਦਾ ਕਟਰ ਕਰਮਾਂ ਵਾਲੀ ਦਾ, ਇਹਦਾ ਵੀ ਹੁਣ ਆਹ ਪੁਲੀ ਆਪਣੀ ਟੁੱਟ ਗਈ ਤੀ ਹੈ ਨਾ ਸੀਜ਼ਨ ਦੇ ਵਿੱਚ, ਝੋਨਾ ਵੱਢਦੇ ਜਾਂ ਅਸੀਂ ਟੁੱਟ ਗਈ ਤੀ, ਉੱਥੇ ਡਬਲ ਬੈਲਟ ਵਾਲੀ ਪੁਲੀ ਮਿਲੀ ਨਹੀਂ ਤੀ, ਫਿਰ ਸਿੰਗਲ ਵਾਲੀ ਉਹ ਲੈ ਕੇ ਫਟਾਫਟ ਰਾਤ ਨੂੰ ਕੰਮ ਚਲਾਤਾ ਤਾ। ਵਧੀਆ ਰਹਿ ਗਿਆ ਇਹਦੇ ਨਾਲ, ਇਹ ਵੀ ਹਿੱਲੀ ਨਹੀਂ ਕਿਤੇ, ਸਿੰਗਲ ਬੈਲਟ ਵਧੀਆ ਵਢਾਈ ਕਰੀ ਗਈ। ਬਾਕੀ ਤਾਂ ਹੋਰ ਤਾਂ ਕੰਮ ਸਾਰਾ ਓਕੇ ਹੀ ਹੈ ਰਿਪੋਰਟ। ਐਤਕੀਂ ਮੋਟਰ ਦਾ ਬਣਾਇਆ ਤਾਂ ਪੁਰਾਣੀ ਮੋਟਰ ਲਾ ਲਈਏ, ਫਿਰ ਮੈਂ ਕਿਹਾ ਨਹੀਂ ਯਾਰ, ਐਤਕੀਂ ਨੂੰ ਜੇ ਪੰਜਾਬ ਲੈ ਜਾਂਗੇ ਨਾ, ਉੱਥੇ ਚਲੋ ਐਂ ਕੰਮ ਵੀ ਵਧੀਆ ਹੋ ਜਾਂਦਾ ਜਾ ਕੇ, ਵੀ ਉੱਥੇ ਹੀ ਲਵਾ ਲਾਂਗੇ। ਬੱਬਲਾਂ ਦਾ ਮੋਟਰ ਦਾ ਕੰਮ ਇਹ ਵੀ ਹੈ ਵੈਸੇ ਠੀਕ ਆ, ਆਪਣਾ ਐਨ ਵਧੀਆ 00 ਚੱਲਦਾ ਇਹ, ਕੋਈ ਦਿੱਕਤ ਨਹੀਂ, ਸੈਟਿੰਗ ਇਹਦੀ ਵਧੀਆ ਕਰੀ ਹੋਈ ਆਪਾਂ ਵੀ।
ਇਹਨੂੰ ਅਗਲੇ ਸਾਲ ਮੋਟਰ ਦਾ ਕੰਮ ਆ ਜਿਹੜਾ ਕਰਾ ਦਾਂਗੇ, ਨਹੀਂ ਤਾਂ ਵੈਸੇ ਲੋੜ ਹੀ ਨਹੀਂ ਹੈਗੀ, ਇੱਧਰ ਇਹ ਰੱਖਾਂਗੇ ਇਹਨੂੰ ਤਾਂ ਹੁਣ ਰਾਣੀ ਨੂੰ ਆਪਣੀ ਨੂੰ। ਬਾਕੀ ਗੱਲ ਹੋਰ ਆ ਬਾਈ, ਬਾਸਮਤੀ ਝੋਨਾ ਵੱਢਿਆ, 14 ਇੰਚੀ ਬਰਮ ਆ। ਆਪਾਂ ਪੰਜਾਬ ਦੇ ਵਿੱਚ ਐਤਕੀ ਨਾ ਮਸ਼ੀਨਾਂ ਦੇ ਵਿੱਚ ਥੱਬੇ ਵਗੈਰਾ ਬਹੁਤ ਬਣੇ ਆ। ਸਾਰੇ ਹੀ ਐਤਕੀ ਜਿਹੜੇ ਪੰਜਾਬ ਦੇ ਵਿੱਚ ਮਸ਼ੀਨਾਂ ਚੱਲੀਆਂ, ਸਭ ਇਹੀ ਕਹਿੰਦੇ ਆ ਬਾਈ ਯਾਰ ਸਾਡੀ ਪੁਰਾਣੀ ਮਸ਼ੀਨ ਤੀ, 14 ਇੰਚੀ ਔਗਰ ਆ, 16 ਇੰਚੀ ਔਗਰ ਪਾਉਣਾ ਯਾਰ, ਐਤਕੀ ਥੱਬੇ ਬੜੇ ਬਣੇ ਆ। ਲੋਕਾਂ ਨੂੰ ਇਹ ਹੋਇਆ ਹੋਇਆ ਨਾ ਵੀ ਇਹ ਪਤਾ ਨਹੀਂ ਥੱਬੇ ਬਰਮ ਕਰਕੇ ਬਣਦੇ ਆ। ਬਾਈ ਐਤਕੀ ਜਿਹੜਾ ਝੋਨਾ ਦਾ ਪੰਜਾਬ ਦੇ ਵਿੱਚ ਹੈ ਨਾ, ਵੀ ਉਹ ਝੋਨਾ ਇਹੋ ਜਿਹਾ ਝੋਨਾ ਹਰ ਸੀਜ਼ਨ ਤਾਂ ਆਉਣਾ ਨਹੀਂ ਹੈਗਾ, ਹਨਾ ਵੀ ਹਰੇਕ ਸੀਜ਼ਨ ਝੋਨਾ ਇਹੋ ਜਿਹਾ ਨਹੀਂ ਆਉਣਾ ਹੈਗਾ। ਵੀ ਜਿਹੜਾ ਮਸ਼ੀਨਾਂ ਦੀਆਂ ਐਤਕੀ ਲਾਟਾਂ ਨਿਕਲੀਆਂ, ਉਹ ਐਤਕੀ ਹੁਣ ਹਰੇਕ ਸਾਲ ਥੋੜ੍ਹੀ ਨਿਕਲਣੀਆਂ, ਉਹਦਾ ਕੋਈ ਸਿਸਟਮ ਇਹੋ ਜਿਹਾ ਤਾ ਵੀ ਚਲੋ ਜਿਹੋ ਜਿਹਾ ਕੁਦਰਤ ਦੇ ਰੰਗ ਆ, ਹਨਾ। ਬਾਕੀ ਇਹ ਮਸ਼ੀਨ ਤੁਸੀਂ ਐ ਹਿਸਾਬ ਲਾ ਲਓ, 14 ਇੰਚੀ ਔਗਰ 'ਚ ਵੀ ਇਹਨੇ ਬਾਈ ਮੈਂ ਕਹਿੰਦਾ ਵੀ ਇੰਨੀ ਵਢਾਈ ਕਰੀ ਆ ਝੋਨੇ ਦੀ, ਇੰਨੀ ਵਢਾਈ ਕਰੀ ਆ, ਬਾਸਮਤੀ ਗਿਰਿਆ ਹੋਇਆ ਵੱਢਿਆ। ਤੁਸੀਂ ਹਿਸਾਬ ਲਾ ਲਓ 11 21, 17 18, ਇੰਨਾ ਭੜਾਂਗਾ ਕਰਿਆ ਮਸ਼ੀਨ ਨੇ, ਗੱਲ ਛੱਡ ਦਿਓ ਤੁਸੀਂ। ਇਹਦੇ ਬਾਰੇ ਇਹਦੀ ਝੋਲੀ ਆ ਨਾ, ਹੁਣ ਆਪਾਂ ਅੱਜ ਕੱਲ੍ਹ ਨਵੀਆਂ ਮਸ਼ੀਨਾਂ ਆਉਂਦੀਆਂ, ਕਈ ਮੈਂ ਦੇਖਿਆ ਕੰਬਾਈਨ ਵਾਲੇ ਵੀਰ ਮੈਨੂੰ ਫੋਨ, ਬਾਈ ਯਾਰ ਝੋਲੀ ਸਾਡੀ ਕਰਾਉਣੀ ਆ ਸੈੱਟ, ਝੋਲੀ ਨਵੀਂ ਲਵਾਉਣੀ ਆ। ਆਹ ਦੇਖ ਲਓ ਬਾਈ, ਝੋਲੀ ਜਮਾਂ ਹੀ ਬਰਮ ਦੇ ਕੋਲ ਫਿੰਗਰ ਆ, ਪਰ ਝੋਲੀ ਜਮਾਂ ਹੀ ਡਾਊਨ ਆ। ਮੈਂ ਕਹਿੰਦਾ ਵੀ ਤੁਸੀਂ ਚੱਲਦੀ ਦੇਖੀ ਹੋਣੀ, ਮੇਰੀ ਵੀਡੀਓ ਦੇਖ ਲਿਓ ਜਾ ਕੇ, ਜਿਹੜੇ ਵੀਰਾਂ ਨੇ ਨਹੀਂ ਦੇਖੀ, ਵੀ ਜਿੰਨਾ ਭੜਾਂਗਾ ਬਾਈ ਝੋਨੇ ਦੇ ਵਿੱਚ ਗਿਰੇ ਹੋਏ ਜੇ ਨਿਬੇੜਾ ਕਰਦੀ ਤੀ ਮਸ਼ੀਨ, ਮੈਂ ਕਹਿੰਦਾ ਵੀ ਇੰਨਾ ਨਹੀਂ ਕਰ ਸਕਦੀ। ਇੰਨਾ ਇਹਨੇ ਸਾਡਾ ਕਰਮ ਵਾਲੀ ਨੇ ਸਾਥ ਦਿੱਤਾ ਹੈ। ਪਰ ਕਿਸੇ ਗੱਲੋਂ ਵੀ ਦਿੱਕਤ ਨਹੀਂ ਕੋਈ ਆਈ ਇਹਦੇ ਵਿੱਚ, ਸਿਰਫ ਇੱਕ ਸਟਿੱਪਾਂ ਦੀ ਦਿੱਕਤ ਆਈ ਆ, ਜਿਹੜੀ ਮੰਨ ਲਓ ਸਟਿੱਪ ਟੁੱਟ ਗਈਆਂ ਆਪਣੀਆਂ ਦੋਏ, ਹੈ ਨਾ, ਉਹ ਵੀ ਤਾਂ ਟੁੱਟ ਗਈਆਂ, ਤੁਹਾਨੂੰ ਮੈਂ ਦੱਸਦਾ। ਹੁਣ ਜਿਹੜੀ ਆਪਾਂ ਪੁਲੀ ਹੈ ਨਾ, ਉਹਨੂੰ ਫੀਟਰ ਨੂੰ ਪੁਲੀ ਲਾਈ ਤੀ, ਉਹ ਪੁਲੀ ਆਪਣੇ ਮੱਕੀ ਵਾਲੇ ਕਟਰ ਕਰਕੇ ਉੱਥੇ 11 ਇੰਚੀ ਪਾ ਲਈ ਤੀ। ਇੱਥੇ ਇਹ ਮੰਗਦੀ ਤੀ 10 ਇੰਚੀ ਪੁਲੀ, ਆਪਾਂ ਪਾ ਕੇ ਰੱਖੀ 9। 9 ਪਾਉਣ ਦਾ ਕਾਰਨ, ਜੇ ਆਪਾਂ ਬਾਈ 10 ਇੰਚੀ ਪਾਉਂਦੇ ਤੇ ਨਾ, ਤਾਂ ਜਾ ਕੇ ਇਹ ਪੁਲੀ ਗਾਹਾਂ ਲੱਗ ਜਾਂਦੀ ਸੀ। ਇਹਦੇ ਨਾਲ ਫਿਰ ਬੈਲਟ ਨਹੀਂ ਤੀ ਚੜ੍ਹਦੀ, ਜਿਵੇਂ ਆਪਾਂ ਬੈਲਟਾਂ ਚੜ੍ਹਾਉਣੀਆਂ ਉਤਾਰਨੀਆਂ ਪੈਂਦੀਆਂ, ਉਹ ਬੈਲਟਾਂ ਨਹੀਂ ਤੀ ਫਿਰ ਚੜ੍ਹਦੀਆਂ, ਗੈਪ ਘੱਟ ਰਹਿ ਜਾਂਦਾ, ਜਮੀਂ ਮਾੜਾ ਜਿਹਾ ਗੈਪ ਰਹਿ ਜਾਂਦਾ ਤਾ, ਬੈਲਟਾਂ ਪੈਂਦੀਆਂ ਨਹੀਂ ਤੀਆਂ। ਹੁਣ ਆਪਾਂ ਜਿਹੜੀਆਂ ਪੁਲੀਆਂ ਦੀ ਓਰੀਜਨਲ ਆਪਾਂ ਨੂੰ ਨਾਲ ਆਈਆਂ ਤੀਆਂ ਨਾ, ਹੁਣ ਤੁਹਾਨੂੰ ਪਤਾ ਹੀ ਆ ਵੀ ਜੇ ਆਪਾਂ ਮੱਕੀ ਵੱਢੀ ਵੀ ਤਾਂ ਉਹ ਰਾਣੀ ਕਾ ਵੱਢਾਂਗੇ, ਉਹਦੇ ਮੂਹਰੇ ਕਟਰ ਪਾਵਾਂਗੇ, ਕਰਤਾਰ ਦਾ ਹੀ ਆਪਣਾ ਕਟਰ ਆ, ਹਨਾ। ਵੀ ਇਹਦੇ ਮਗਰ ਜਿਹੜੀ ਪੁਲੀਆਂ ਆਪਣੇ ਨਾਲ ਆਈਆਂ ਤੀਆਂ ਕੰਪਨੀ ਦੇ ਵਿੱਚੋਂ, ਜਿਹੜੇ ਆਪਾਂ ਲਈ ਤੀ ਇਹ, ਉਹ ਪੁਲੀਆਂ ਨਾਲ ਲਿਆਂਦੀਆਂ, ਪਰ ਇਹ ਘਰੇ ਪਈਆਂ ਤੀਆਂ, ਉਹ ਪੁਲੀਆਂ ਇਹਦੇ ਵਿੱਚ ਪਾ ਦਾਂਗੇ। ਸਟਿੱਪ ਤੋੜਨੇ ਦੀ ਦਿੱਕਤ ਆ ਜਿਹੜੀ, ਹਨਾ, ਇਹਦੇ ਨਾਲ ਬਾਈ ਕਿਆ 9 ਇੰਚੀ ਦਾ ਗੇੜਾ ਜ਼ਿਆਦਾ ਬਣ ਜਾਂਦਾ। ਨਾ ਸੌਰੀ, ਹਾਂ, 9 11, ਆਪਣੇ 11 9 ਗੇੜਾ ਥੋੜ੍ਹਾ ਜ਼ਿਆਦਾ ਦਾ, ਸਾਰਾ ਕਟਰੇ ਤੇਜ਼ ਚੱਲਦਾ ਤਾ। ਉਹਦੇ ਕਰਕੇ ਫਿਰ ਹੁਣ ਪੁਲੀਆਂ ਜਿਹੜੀਆਂ ਆਪਾਂ ਇਹਦੀਆਂ, ਹਨਾ, ਮਸ਼ੀਨ ਨੂੰ ਪੈਂਦੀ ਇਹਦੇ 8 ਇੰਚੀ, ਮੂਹਰੇ ਪੈਂਦੀ ਹੈ 7 ਇੰਚੀ, ਉਹ ਪੁਲੀ ਪਾ ਦਾਂਗੇ। ਉਹਦੇ ਨਾਲ ਬਿਲਕੁਲ ਆਪਾਂ ਮੂੰਗੀ ਵੱਢੀ ਆ, ਪਤਾ ਨਹੀਂ ਤਾਂ ਲੱਗਦਾ। ਜਿੱਦਣ ਦਾ ਉਹ ਕਟਰ ਪਾਇਆ ਤਾ, ਹਨਾ, ਪੁਲੀ ਪਾਈ ਤੀ, ਉਦੋਂ ਦੇ ਬਾਅਦ ਥੋੜ੍ਹੀ ਦਿੱਕਤ ਆ ਗਈ ਤੀ। ਬਾਕੀ ਕਰਮਾਂ ਵਾਲੀ ਸਟਾਰਟ ਬਾਈ 6 ਮਹੀਨੇ, ਆਪਣੇ 2-2.5 ਮਹੀਨੇ ਬਾਅਦ ਕਰੀ ਆ ਕੇ, ਪੜਾਕ ਦੇ ਕੇ ਸਟਾਰਟ ਹੋ ਗਈ ਆ ਕੇ। 1 ਰੁਪਈਆ ਮੈਂ ਕਹਿੰਦਾ ਵੀ ਐਂ ਲੱਗਦਾ ਮੈਨੂੰ ਆਹ ਵੀ ਰੱਸਾ ਰੁੱਸਾ ਮਰਾਉਂਗੇ, ਬੈਟਰੀਆਂ ਨਵੀਆਂ ਰਖਾਈਆਂ ਹੋਈਆਂ ਤੀਆਂ ਆਪਣੀਆਂ, ਪੜਾਕ ਦੇ ਕੇ ਆ ਕੇ ਸਟਾਰਟ ਹੋ ਗਈ। ਲਾਗੇ ਬ੍ਰੇਕ ਲੱਗਣਾ। ਬਸ ਠੀਕ ਆ। ਹੈਂ?
ਤੇਲ ਤਾਂ
ਤੇ ਹਵਾ ਦੀ।
ਬਸ ਠੀਕ ਆ। ਫੀਡਰ ਲਾ ਕੇ ਇਹਦਾ ਦੇਖਦੇ ਆ। ਮੇਰਾ ਥ੍ਰੈਸ਼ਰ ਆ ਜਿਹੜਾ ਨਾ, ਬਾਰਾਂ ਬੂਰਾਂ ਵੀ ਲਵਾਉਣੀ ਆ ਉਹਨੂੰ, ਉਹ ਵੀ ਇੱਥੇ ਦਵਾਂਗੇ ਕਿਸੇ ਮਿਸਤਰੀ ਨੂੰ। ਬਾਕੀ ਸੰਦ ਭਾਂਡਾ ਸਾਰਾ ਆਪਣਾ ਹਨਾ ਵਧੀਆ ਅੰਦਰ ਆ ਗਿਆ ਫਾਰਮ ਦੇ। ਉਹ ਟਰੈਕਟਰ ਖੜਾ ਸੋਨਾਲੀਕਾ, ਉਹ ਆਪਣਾ ਮੱਕੀ ਵਾਲਾ ਕਟਰ ਖੜਾ ਅੰਦਰ, ਉਹ ਖੜਾ। ਇਹਦੀ ਜਿਹੜੀ ਰਿਪੇਅਰ ਆ ਨਾ ਮਾੜੀ, ਰਿਪੇਅਰ ਤਾਂ ਵੈਸੇ ਐਡੀ ਹੈ ਵੀ ਨਹੀਂ ਕੋਈ, ਜਣੀ ਐ ਵੀ ਆਪਾਂ ਤਸੱਲੀ ਜਿਹੜੀ ਆਪਣੀ ਹਨਾ ਪੂਰੀ ਕਰਾਂਗੇ, ਕਿਉਂ ਬਈ ਕਣਕ ਦਾ ਸੀਜ਼ਨ ਆ, ਗਰਮੀ ਹੁੰਦੀ ਆ, ਫਿਰ ਵੀ ਐ ਇੰਜਣ ਉਂਜਣ ਦਾ ਵੀ ਕੰਮ ਆ ਜਿਹੜਾ ਐਨ ਓਕੇ ਰਿਪੋਰਟ ਦੇਖਾਂਗੇ। ਉਹ ਵੀ ਬਹਿ ਗਿਆ ਰਾਜੂ ਹੁਣ। ਛਤਰੀ ਆਪਾਂ ਲਵਾ ਲਈ ਤੀ ਇਹਦੀ, ਆਉਂਦੇ ਹੋਏ ਨਾ ਪਿਛਲੇ ਸੀਜ਼ਨ ਛਤਰੀ ਲਵਾ ਲਈ ਤੀ। ਡੈਕ ਇਹਦੇ ਤੇ ਵਧੀਆ ਲੱਗਿਆ ਹੋਇਆ ਆਪਣਾ, ਵੀ ਆਪਾਂ ਕਮੀ ਇਹ 'ਚ ਵੀ ਨਹੀਂ ਤੀ ਛੱਡੀ ਕੋਈ, ਹੈ ਨਾ। ਟਾਇਰ ਆ ਜਿਹੜੇ ਉਹ ਵੀ ਇਹਦੇ ਨਵੇਂ ਲਾਤੇ ਤੇ ਟਾਇਰਾਂ ਤੋਂ ਬਾਅਦ ਮਗਰਲੇ ਟਾਇਰ ਆ ਉਹ ਆਪਣੇ ਕੋਲ ਰਿਮ ਜਿਹੜੇ ਬਾਹਰ ਵਾਲੇ ਤੇ ਨਾ ਉਹ ਕਸੇ ਹੋਏ ਆ। ਬਾਕੀ ਨਵੇਂ ਟਾਇਰ ਬਾਈ ਆਪਣੇ ਜਿਹੜੇ ਅੰਦਰ ਆ ਉਹ ਬਿਲਕੁਲ ਨਵੇਂ ਨਿਊ ਪਏ ਆ। ਉਹਦਾ ਹਜੇ ਵੀ ਹਿਸਾਬ ਲਾ ਲਓ ਕਿਤੇ ਹੀ ਲਾਏ ਆ, ਹਜੇ ਮੱਕੀ 'ਚ ਲਾਏ ਤੇ, ਨਹੀਂ ਤਾਂ ਲਾਏ ਲੋੜ ਹੀ ਨਹੀਂ ਤੀ ਪਈ। ਬਾਕੀ ਬਾਈ ਦੀ ਸਬਜ਼ੀ ਲੱਗੀ ਹੋਈ ਆ, ਪਿਆਜ਼, ਗੋਭੀ, ਪਾਲਕ, ਧਨੀਆ, ਮੇਥਾ, ਸਾਰਾ ਆਈਟਮ ਆ ਵੀ ਖਾਣ ਪੀਣ ਨੂੰ ਇੱਥੇ ਕੋਈ ਆਪਾਂ ਨੂੰ ਉਹ ਨਹੀਂ ਹੈਗਾ। ਬਾਕੀ ਆਪਣਾ ਰੋਟੀ ਬੰਦੇ ਲੱਗੇ ਹੋਏ ਆ ਬਣਾਉਣ। ਗੇਅਰ ਮਲਾਈ ਵਾਂਗੂ ਪੈਂਦੇ ਆ, ਜਿਵੇਂ ਮਲਾਈ ਪੈਂਦੀ ਹੁੰਦੀ ਨਾ, ਐਂ ਤਿਲਕਦੇ ਆ ਗੇਅਰ ਲੀਵਰਾਂ, ਭੜਕ ਦੇ ਕੇ ਗੇਅਰ ਮਾਰਦੀ ਆ। ਬਾਕੀ ਮਸ਼ੀਨ ਦਾ ਬਾਈ ਫਰਕ ਆ ਢੱਕੀ ਹੋਈ ਦਾ ਨਾ, ਵੀ ਆਪਾਂ ਤਰਪਾਲ ਪਾ ਕੇ ਗਏ ਤੇ ਇਹਦੇ ਉੱਤੇ, ਮੈਂ ਕਹਿੰਦਾ ਵੀ ਜਿਹੇ ਜੀ ਖੜਾ ਕੇ ਗਏ ਤੇ ਮਾੜਾ ਜਿਹਾ ਵੀ ਮਿੱਟੀ ਘੱਟਾ ਨਹੀਂ ਉੱਪਰ ਪਿਆ ਹੈਗਾ ਮਸ਼ੀਨ ਦੇ। ਬਾਕੀ ਇਹ ਕੰਧ ਦੀ ਨਾ, ਕੰਧ ਦਾ ਬਹੁਤ ਫਾਇਦਾ ਰਿਹਾ ਹਵਾ ਹੁਵਾ ਤੇ ਤਰਪਾਲ ਤਰਪੂਲ ਦਾ ਜਮੀ ਨਹੀਂ ਨਾ ਹਿੱਲੀ ਤਰਪਾਲ, ਜਿੱਕਣਾ ਪਾ ਕੇ ਗਏ ਤੇ ਬਸ ਉੱਕਣੇ ਜਾ ਕੇ ਲਾ ਲਈ। ਆਹ ਟੂਲ ਇਹਨੂੰ ਆਹ ਟੂਲ ਲੱਗਿਆ ਹੋਇਆ। ਟਰਾਲੇ ਵਾਲੇ ਟਾਇਰ ਆ ਇਹਦੇ, ਐਤਕੀ ਚਲੋ ਸੀਜ਼ਨ ਲਾ ਲੈਂਦੇ ਆ, ਗਾਹਾਂ ਵਾਲੇ ਸੀਜ਼ਨ ਇਹਦੇ ਟਾਇਰ ਆ ਨਾ ਦੋਏ, ਇਹ ਵੀ ਨਵੇਂ ਲਾ ਦਾਂਗੇ। ਫੀਡਰ ਲਾ ਕੇ ਉੱਥੇ ਨੂੰ ਲਿਆਓ ਇਹਨੂੰ। ਹਾਂ ਫੋਰਮੈਨ, ਕਿਵੇਂ ਆ?
ਵਧੀਆ ਜੀ, ਵਧੀਆ।
ਹਾਂ, ਆਉਂਦੇ ਨੇ ਯਾਰ ਇਹ।
ਪੂਰੇ।
ਰਾਤ ਨੀਂਦ ਪੂਰੀ ਆਈ ਫਿਰ?
ਐਨ ਪੂਰੀ, ਨਹਾ ਧੋ ਕੇ ਹੁਣ ਐਨ ਹੋਏ ਪਏ ਆ ਸਰੀਰ ਟੱਲੀ।
ਹੈਂ, ਹੋ ਗਏ, ਪੰਜਾਬ ਵਰਗਾ ਮਾਹੌਲ ਬਣ ਗਿਆ।
ਐਨ ਬਣ ਗਿਆ।
ਹੈਂ?
ਬਣ ਗਿਆ।
ਗਰਮੀ ਬਹੁਤ ਆ ਨਾ।
ਗਰਮੀ ਨਾਲੇ ਕਣਕਾਂ ਪੱਕਣੀਆਂ ਹੁਣ।
ਹੈਂ?
ਗਰਮੀ ਨਾਲੇ ਕਣਕਾਂ ਪੱਕਣੀਆਂ।
ਬਹੁਤ ਗਰਮੀ ਹੈ। ਦੇਖ ਲੈ, ਭੜਕ ਦੇ ਕੇ ਸਟਾਰਟ ਹੋ ਗਈ, ਮੈਨੂੰ ਤਾਂ ਐਂ ਲੱਗਦਾ ਮਹਾਂ ਮੈਂ ਰੱਸਾ ਮਰਾਊਗੀ, ਹੈਂ।
ਬਹੁਤ ਵਧੀਆ ਸਟਾਰਟ ਹੋ ਗਈ ਮਸ਼ੀਨ। ਆ ਕਰਮ ਵਾਲੀ ਜੀ।
ਹੈਂ?
ਉਹ ਕਰਮ ਵਾਲੀ ਰਾਣੀ ਆ ਜਿਹੜਾ ਇੱਥੇ ਤੱਕ ਪਹੁੰਚਾ ਤੇ।
ਹਾਂ, ਨਾ ਬੈਟਰੀਆਂ ਨਵੀਆਂ ਤੀਆਂ, ਅਮਰਾਉਨ ਦੀਆਂ ਬੈਟਰੀਆਂ ਮੈਂ ਰਖਾ ਗਿਆ ਤਾ ਜੀ।
ਬੈਟਰੀਆਂ ਨੇ ਕਿਆ ਕਰਨਾ, ਜਾਂ ਇੰਜਣ ਪੰਪ ਦੀ ਸਹੀ ਆ ਸਭ ਕੁਛ।
ਉੱਤੇ ਹੀ ਪਿਆ ਬਾਈ, ਬਾਹਰ ਹੀ ਆ।
ਕਰਾਂਗੇ ਜੁਗਾੜ ਇਹਦਾ ਹੁਣ, ਨਵੇਂ ਮਾਡਲ 'ਚ ਬਣਾ ਦਾਂਗੇ ਇਹਨੂੰ ਵੀ। ਇਹਨੂੰ ਪੰਜਾਬ ਲੈ ਜਾਂਗੇ। ਹੈਂ?
ਬਸ।
ਪੂੰਛ ਪਾਂਛ ਤਾਂ ਇਹਦੀ ਜਿਵੇਂ ਠੀਕ ਆ। ਇਹਦਾ ਫੋਰਮੈਨ ਆਹ ਪੱਲਾ ਖੁੱਲ੍ਹਾ ਕਰਨਾ ਉਰੇ ਤੇ ਆਹ। ਇੱਥੇ ਤੇ ਆਹ ਵੱਢ ਕੇ ਨਾ ਇੰਨਾ ਥੱਲੇ ਵਾਲਾ ਪੱਲਾ ਖੁੱਲ੍ਹਾ ਕਰਨਾ ਇਹਦਾ, ਉੱਪਰ ਵਾਲਾ ਲੱਗਿਆ ਰਹਿਣ ਦੇਣਾ। ਆਹ ਥੱਲੇ ਵਾਲਾ ਵੱਢਣਾ।
ਉਹ ਸੋਇਆਬੀਨ ਵੱਢੇ ਹੀ ਨਹੀਂ ਕਰਨੀ ਆਪਾਂ।
ਨਹੀਂ ਬਾਈ,
ਕੱਲੀ ਮੱਕੀ ਦੀ ਰੱਖਿਆ ਕਰਾਂਗੇ ਇਹਨੂੰ ਝੋਟੀ ਨੂੰ।
ਨਹੀਂ, ਸੋਇਆਬੀਨ ਤਾਂ ਲੇਟ, ਮੱਕੀ ਤਾਂ ਲੇਟ ਆਉਂਦੀ ਐ, ਇਹਨੂੰ ਸੋਇਆਬੀਨ ਆਉਂਦੀ ਜਾਂ ਮੱਕੀ ਆਉਂਦੀ ਜਾਂ ਨੂੰ ਸੋਇਆਬੀਨ ਦਾ ਨਿਬੜ ਜਾਂਦਾ। ਉਹ ਐ ਲਾਲਚ ਹੁੰਦਾ ਵੀ ਦੂਰ ਤੇ ਆਪਾਂ ਨਾ।
ਕੰਮ 'ਚ ਪਏ ਹੋ ਗਏ, ਹੁਣ ਛੱਡਣਾ ਕਿਹੜਾ?
ਹਾਂ, ਨਾ ਤੈਨੂੰ ਵੀ ਗਾਹਾਂ ਨੂੰ ਇੱਕ ਹਕਾ ਲਿਆਉਣੀ, ਚਿੰਤਾ ਨਾ ਕਰ।
ਹੁਣ ਆਏ ਸੀਗਾ ਐਤਕੀ, ਜਿਵੇਂ ਹੁਣ ਆਪਣੇ ਇੱਥੇ ਝੋਨਾ ਖੜਾ ਸੀ, ਇਹਨੂੰ ਮੈਂ ਕਿਹਾ ਸਾਡੇ ਕੋਲ ਤਾਂ ਹੈਗੀ ਉਰੇ ਮਸ਼ੀਨ, ਅਸੀਂ ਵੱਢ ਲਾਂਗੇ, ਤੂੰ ਆਪਦਾ ਉਹ ਜਾ ਕੇ ਦੇਖ। ਉੱਥੇ ਹੁਣ 10-15 ਦਿਨ ਲਾ ਕੇ ਆ ਹੁਣ ਜੇ ਮੈਂ ਆਪਦੇ ਉਰੇ ਝੋਨੇ ਦਾ ਮਾਰਾ ਵੀ 10 ਕਿੱਲੇ ਮੇਰੇ ਹਲੇ ਖੜੇ ਆ ਯਾਰ।
ਨਹੀਂ ਬਾਈ, ਤੁਸੀਂ ਬਹੁਤ ਸਾਥ ਤੁਸੀਂ ਸਾਥ ਬਹੁਤ ਦਿੱਤਾ ਬਾਈ। ਇਹਨਾਂ ਬਾਈ ਉਹਨਾਂ ਨੇ ਸਾਥ ਮੈਂ ਕਹਿੰਦਾ ਬਾਈ ਉਹਨਾਂ ਮੁੰਡੇ ਨੇ ਇੰਨਾ ਸਾਥ ਦਿੱਤਾ ਬਾਈ ਦੇ ਨੇ, ਮੈਂ ਗੱਲ ਛੱਡ ਦੇ ਤੂੰ।
ਨਾਲੇ ਨਾਲ ਹੁੰਦੇ।
ਡੀਜ਼ਲ ਮੇਰੇ ਨਾਲ ਜਾ ਕੇ ਪਾ ਕੇ ਆਉਂਦਾ ਰਾਤ ਨੂੰ 10-10 ਵਜੇ ਵੀ।
ਜੇ ਆਪਾਂ ਕੱਲਾ ਕਹੀਏ, ਮੈਂ ਕੱਲਾ ਬੜਾ ਹੋ ਜੂ, ਕੱਲਾ ਨਹੀਂ ਬੜਾ ਹੁੰਦਾ ਜਿੰਨਾ
ਨਾ, ਪੂਰਾ ਸਾਥ ਦਿੱਤਾ ਬਾਈ ਉਹਨਾਂ ਨੇ।
ਜਦੋਂ ਆਪਾਂ ਯਾਰ ਹੁਣ ਇਹਨੂੰ ਸੱਦਿਆ ਆਪਦੀ ਜ਼ਿੰਮੇਵਾਰੀ ਤੇ ਵੀ ਆ ਜਾਂਦੇ ਨੇ। ਮੈਂ ਹਾਲਾਂਕਿ ਇਹਨੂੰ ਪਹਿਲਾਂ ਕਿਹਾ ਸੀ ਵੀ ਆ ਕੇ ਏਰੀਆ ਦੇਖ ਜਾ। ਇਹ ਕਹਿੰਦਾ ਨਹੀਂ ਅੰਕਲ, ਮੈਂ ਤਾਂ ਆ ਗਿਆ।
ਤੁਹਾਡੀ ਜ਼ਿੰਮੇਵਾਰੀ।
ਆਪਾਂ ਯਾਰ ਬੰਦੇ ਦੇ ਗੱਲਾਂ ਦਾ ਹੀ ਪਤਾ, ਤਜਰਬੇ ਦੀ ਗੱਲੇ ਬਾਤ ਤੇ ਪਤਾ ਲੱਗ ਜਾਂਦਾ ਹੈ। ਕਹਿੰਦਾ ਮੈਂ ਦੇਖ ਜਾ ਮੱਕੀ ਵਾਲਾ ਏਰੀਆ ਆ ਕੇ, ਮੈਂ ਦੇਖਣਾ ਕੀ ਅੰਕਲ, ਆ ਗਿਆ ਸਵੇਰੇ ਮਸ਼ੀਨ ਆ ਗਈ ਤੇ ਦੂਏ ਦਿਨ ਸ਼ਾਮ ਨੂੰ ਮਸ਼ੀਨ ਅਸੀਂ ਇੱਥੇ ਲਿਆਂਦੀ।
ਬਾ ਫਿਰ ਮਹਾਰਾਜ ਨੇ ਇਹੋ ਜਿਹੀ ਸੁਣੀ।
ਚੱਲੀ ਗਈ ਵਧੀਆ।
ਬਹਿ ਜਾ ਬਹਿ ਜਾ ਹੀ ਹੋ ਗਈ।
ਹਾਂ।
ਹੁਣ ਇਹਦੇ ਇਹਨੂੰ ਮੰਨ ਕੇ
ਬਾਕੀ ਆ ਇੱਕ ਸਟਾਪ ਬੱਕਰ ਆਪਣਾ ਟੁੱਟ ਗਿਆ ਤਾ ਮੱਕੀ ਦੇ ਵਿੱਚ ਨਾ ਥੋੜਾ, ਸੱਚੋ ਝੋਨੇ ਦੇ ਵਿੱਚ ਟੁੱਟ ਗਿਆ ਤਾ, ਇਹ ਆਪਾਂ ਨਵਾਂ ਹੀ ਪਾਤਾ ਤਾ ਉੱਥੇ ਲੈ ਕੇ। ਐਨ ਮੈਂਡੀ ਗਰੁੱਪ, ਮੁੰਡੇ ਗਰੁੱਪ ਵਾਲਿਆਂ ਦਾ, ਜਿਹੜੇ ਆਪਣੇ ਸੌਲੀ ਆ ਨਾ, ਸੈਂਟੀ ਬੈਂਟੀ ਹੋਣੀ, ਵੀਰ ਹੋਣੀ, ਉਹਨਾਂ ਦਾ ਲੈ ਕੇ ਆਪਾਂ ਇਹ ਸਟਾਪ ਬੱਕਰ ਇੱਥੇ ਮਿਲ ਗਿਆ ਤਾ ਐਮਪੀ ਦੇ ਵਿੱਚ ਆਪਾਂ ਨੂੰ 4500 ਰੁਪਏ ਦਾ। ਇਹ ਸਟਾਪ ਬੱਕਰ ਆਪਾਂ ਨਵਾਂ ਪਾਤਾ ਤਾ। ਬਾਕੀ ਹੁਣ ਇਹਦੇ ਸਾਰੇ ਸਟਾਪ ਬੱਕਰ ਕੇਰਾਂ ਕੱਢ ਕੇ ਹਨਾ, ਐਨ ਤਸੱਲੀ ਕਰਕੇ ਵੀ ਐਨ ਆਪਣੇ ਉਹਦੇ ਨਾਲ ਪਾਵਾਂਗੇ ਤਜਰਬੇ ਨਾਲ। ਬਾਕੀ ਮੋਰਨੀਆਂ ਬਾਈ ਇਹਦੀਆਂ ਕਰਤਾਰ ਦੀਆਂ ਸੇਮ ਆ ਜਿਵੇਂ ਹਨਾ, ਕਰਾਤੀਆਂ ਦੀਆਂ ਮੈਂ ਨਵੇਂ ਮਾਡਲ ਦੇ ਵਿੱਚ ਕਰਾ ਲਿਆ ਇਹ ਤਾਂ ਐਤਕੀ, ਜਦੋਂ ਆਪਾਂ ਆਏ ਆ ਉਧਰ ਤੇ ਸੋਆਬੀਨ ਤੇ ਲੈ ਕੇ ਆਏ ਇਹਨੂੰ ਵੀ ਉਹ ਲੈ ਕੇ ਕਰਾ ਕੇ ਲਿਆਇਆ ਤਾ ਇਹਨੂੰ। ਇੱਧਰ ਮੋਰਨੀ ਹੋਈ, ਜੈਕ ਜੁੱਕ ਸਾਰਾ, ਕਟਾਈ ਇਹਦੀ ਬਹੁਤ ਵੱਧ ਗਈ ਸੀ। ਬਾਕੀ ਕਈ ਵੀਰੇ ਆ ਰਿੰਮਾਂ ਬਾਰੇ ਪੁੱਛੀ ਜਾਂਦੇ ਹੁੰਦੇ ਆ ਵੀ ਬਾਈ ਰਿੰਮ ਕਿੱਥੇ ਤੋਂ ਲਏ ਤੇ, ਬਾਈ ਹੀਰਾ ਕੰਬਾਈਨ ਵਾਲਿਆਂ ਤੋਂ ਲਏ ਤੇ ਆਪਾਂ ਇਹ। ਵੀ ਜਿਵੇਂ ਆਪਣੇ ਮੱਕੀ ਦੇ ਵਿੱਚ ਨਾ ਦਿੱਕਤ ਆਉਂਦੀ, ਪਹਿਲਾਂ ਮੇਰੀ ਸਲਾਹ ਤੀ ਵੀ ਇਹਨੂੰ ਫੋਰ ਵੀਲ ਕਰਾਉਣ ਲੱਗਿਆ ਤਾਂ ਮੈਂ, ਫਿਰ ਮੈਨੂੰ ਕਿਸੇ ਨੇ ਸਲਾਹ ਦਿੱਤੀ, ਸੱਜਣ ਮਿੱਤਰ ਨੇ ਆਪਣੇ ਨੇ, ਕਹਿੰਦਾ ਨਿੰਦਰਾ ਰਿੰਮ ਬਾਹਰ ਕੱਢ ਕੇ ਪਾ, ਜਮੀ ਲੋਟ ਆਣ, ਸੂਤ ਆ ਜਾਣੀ ਕਹਾਣੀ। ਬਾਕੀ ਸਹੀ ਗੱਲ ਤੀ, ਉਹ ਟਾਇਰ ਦੀ ਲੀਹ ਚ ਲੀਹ ਆ ਗਈ ਤੀ ਫੇਰ ਇਹਦੀ, ਕਦੇ ਵੀ ਲੋੜ ਨਹੀਂ ਫੇਰ ਮੱਕੀ ਦੀ ਆਪਾਂ ਨੂੰ ਲੋੜ ਹੀ ਨਹੀਂ ਤੀ ਪਈ। ਫੋਰ ਵੀਲ ਵਾਲਾ ਕੰਮ ਇਹੀ ਕਰੀ ਗਈ ਤੀ।
ਫੋਰ ਵੀਲ ਹੀ ਬਣਾ।
ਹਾਂ, ਇਹ ਨਹੀਂ ਆਇਆ ਗੱਲ, ਸਟੱਪਣੀ ਸਾਡੀ ਰਾਣੀ ਨੂੰ ਵੀ ਲੱਗੀ ਹੋਈ ਆ। ਟਾਇਰ ਭਾਵੇਂ ਗੰਜੇ ਹੀ ਆ। ਹੈਂ?
ਸਹੀ ਗੱਲ ਆ।
ਸੀਏਟ ਦੇ ਟਾਇਰ ਦੀ ਵੀ ਬਹੁਤ ਘੱਟ ਘਸਾਈ ਆ, ਹਨਾ? ਪਤਾ ਹੀ ਨਹੀਂ ਲੱਗਿਆ ਬਾਈ ਇਹਨਾਂ ਨੂੰ ਵੀ।
ਟਰੈਕਟਰ ਨੂੰ ਆਪਾਂ ਟਾਇਰ ਲਾਉਣੇ BKT ਦੇ ਹੀ ਲਾਈਏ।
BKT ਦੇ ਲਾਈਂ, BKT ਦਾ ਟਾਇਰ ਸਭ ਤੋਂ ਵਧੀਆ ਹੈ। ਸਭ ਤੋਂ ਵਧੀਆ BKT ਆ ਹੁਣ।
ਆ ਹੁਣ ਲੈ ਕੇ ਤਾਂ ਜਾਵਾਂਗੇ ਉੱਥੇ, ਰੇਡੀਅਲ ਪਾ ਦਾਂਗੇ ਉਹਦੇ।
ਮਹਿੰਗਾ ਟਾਇਰ ਆ, ਨਾਲੇ ਟਾਇਰ ਚੱਲਦਾ ਵਧੀਆ ਬਾਈ। ਦੇਖ ਲੈ ਕਿੰਨੀ ਚੱਲ ਗਈ ਆ ਮਸ਼ੀਨ। ਮੈਂ ਕਹਿੰਦਾ ਵੀ ਇਹ ਦਾਣੇ ਜਿਹੇ ਵੀ ਉੱਪਰ ਤੇ ਹੁਣੇ ਦੇਖਣ ਤੇ ਹਟਿਆ ਨੇ।
ਵੀ ਨਹੀਂ।
ਆਹ ਦੇਖ ਲੈ, ਮਾਰਕਾ ਵੀ ਇਹ ਉੱਕਣੇ ਖੜਾ ਹੈ।
ਹਲੇ ਉਵੇਂ ਹੀ ਪਿਆ।
ਆਪਾਂ ਸਾਰੇ BKT ਦੇ ਲਵਾਏ ਆ।
ਉਹ ਜਿਹੜਾ
ਸੀਮੈਂਟ ਵਾਲਾ ਰੋਡ ਆ, ਸੀਮੈਂਟ ਵਾਲਾ।
ਛੱਡਦਾ ਹੀ ਨਹੀਂ।
ਬਾਈ ਸਾਨੂੰ ਨਹੀਂ ਮਿਲਿਆ ਸੀਮੈਂਟ ਵਾਲਾ ਰੋਡ, ਅਸੀਂ ਤਾਂ ਵਧੀਆ ਰਹੇ। ਮੈਂ ਤਾਂ ਬਹੁਤ ਸ਼ੁਕਰ ਕਰਿਆ ਮਾਲਕ ਦਾ। ਸਾਨੂੰ ਤਾਂ ਰੋਡ ਉਹ ਜਿੱਥੇ ਮੋੜਿਆ ਨਾ ਸਾਨੂੰ ਉਹਨਾਂ ਨੇ, ਉਹ ਸੀਮੈਂਟ ਵਾਲਾ ਹੀ ਤਾ ਉਹ।
ਇਹਦਾ ਤੂੰ ਐਂ ਲਾ ਲਾ ਵੀ ਜਿਹੇ ਜੀ ਆਪਾਂ ਰੇਤੀ ਲਾਤੀ।
ਹਾਂ।
ਤੇ ਇੱਕ ਉਹਦੇ ਤੇ ਇੱਕ ਐਕਣਾ ਹਿਲਾਉਣੇ ਜੇ ਬਹੁਤ।
ਹਾਂ ਹਾਂ।
ਇਹਦੇ ਪਤਾ ਜਮਾ ਹੀ ਨਹੀਂ ਟਾਇਰਾਂ ਦਾ, BKT ਦਾ ਮਾਰਕਾ ਵੀ ਨਹੀਂ ਉਤਰਿਆ ਹਜੇ। ਘਸਾਈ ਘੱਟ ਆ BKT ਦੀ, ਵਧੀਆ ਟਾਇਰ ਆ ਇਹ।
ਗਿੱਲੇ 'ਚ ਦੂਜੀ 4x4 ਲੱਗਿਆ ਹੋਇਆ, ਇਹ ਬਿਨਾਂ 4x4 ਮੱਕੀ ਗਿੱਲੇ ਚੋਂ ਪੱਟਦੀ ਆਉਂਦੀ ਸੀ।
ਨਹੀਂ ਤਾਂ ਮੂੰਗੀ ਵੱਢੀ ਅਸੀਂ, ਪਾਣੀ ਚਲਾ ਕੇ ਵੱਢੀ ਆ, ਮਾੜਾ ਜਿਹਾ ਗਿੱਲਾ ਤਾ ਮੈਂ ਬੰਨੂ ਬੰਦੇ।
ਮੱਕੀ ਤੇ ਤਾਂ ਫੇਰ ਦੇਖ ਲਓ ਵੱਟਾਂ ਤੇ ਆਪਣੇ।
ਹਾਂ।
ਭੱਜੀ ਫਿਰਦੀ ਤੀ।
ਨਹੀਂ, ਮੈਂ ਉੱਥੇ ਮੈਨੂੰ ਮੁੰਡੇ ਸ਼ਾਹਕੋਟ ਮੂੰਗੀ ਵੱਢਣ ਜਾਣਾ ਤਾ ਸਟੂਡੀਓ ਵਾਲਿਆਂ ਦੀ ਕਿਸੇ ਦੀ, ਮੈਨੂੰ ਕਹਿੰਦੇ ਬਾਈ ਖੇਤ ਗਿੱਲਾ ਮਾੜਾ ਮਾੜਾ, ਮੈਂ ਕਿਹਾ ਮੋਟਰ ਚਲਾ ਦੋ ਹੋਰ। ਕਹਿੰਦਾ ਯਾਰ ਤਾਂ ਮਸ਼ੀਨ ਤਾਂ 4x ਨੂੰ, ਮੈਂ ਕਿਹਾ ਤੂੰ ਚਿੰਤਾ ਨਾ ਕਰ, 4x4 ਹੀ ਬਣੂਗੀ ਇਹ।
ਮਾਸਟਰ ਉਹਨਾਂ ਦੇ ਵੀ ਵੱਢੀ ਚ ਮੂੰਗੀ ਆਪਾਂ ਨੇ।
ਤੇ ਇੱਥੇ ਤੂੰ ਉਰਾਂ ਵੱਢ ਕੇ ਆਇਆ, ਮੈਂ ਪਰਾਂ ਵੱਢ ਕੇ ਆਇਆ ਤਾ।
ਉੱਧਰ ਤੁਸੀਂ ਉਹ ਕਰ ਲਏ।
ਹਾਂ, ਨਹੀਂ ਸਾਥ ਬਹੁਤ ਆ।
ਨਿੰਦਰ, ਚਾਹੇ ਇਹਨੂੰ ਸ਼ੋਰੂਮ ਚ ਲਾ ਕੇ ਖੜਾ ਦੀਂ, ਘਰੇ ਵੀ ਖੜੀ ਆ।
ਨਾ ਨਾ, ਦੇਣੀ ਹੁਣ ਨਹੀਂ ਦਿੰਦੇ ਬਾਈ ਇਹਨੂੰ।
ਮਸ਼ੀਨ ਨਾ।
ਨਾ, ਦੇਣੀ ਨਹੀਂ ਆਪਾਂ ਨੀ ਦੇਣੀ।
ਹੁਣ ਪਿਛਲੇ ਉਦੋਂ ਮੱਕੀ ਮੌਕੇ ਮੈਨੂੰ ਇੱਕ ਚੜ੍ਹੇ ਇੱਕ ਉਤਰ, ਮੈਂ ਕਿਹਾ ਯਾਰ ਮਸ਼ੀਨ ਦੇਈ ਜਾਂਦੇ ਨੇ, ਉੱਥੇ ਕਿਸੇ ਦਾ ਪੰਗਾ ਜਿਹਾ ਲੈ ਲਿਆ ਵੀ। ਮੈਂ ਕਿਹਾ ਮਹਾਰਾਜ ਬਾਬਾ ਇੱਥੇ ਨਾ ਆਪਣੇ ਪੀਰ ਦੀ ਜਗ੍ਹਾ ਇੱਕ, ਮੈਂ ਕਿਹਾ ਬਾਬਾ ਪੀਰ ਇਹਦੀ ਮਸ਼ੀਨ ਵਿਕਈ ਨਾ। ਉਹ ਭਾਈ ਨਜ਼ਰ ਪੈਸੇ ਲੈ ਕੇ ਨਹੀਂ ਆਇਆ। ਕਹਿੰਦਾ ਜੇ ਹੱਥ ਦੇ ਦੇ, ਮੈਂ ਕਿਹਾ ਸ਼ੁਕਰ ਆ ਮੁੜਿਆ ਹੀ।
ਨਹੀਂ ਦੇਣੀ ਹੁਣ, ਹੁਣ ਨਹੀਂ ਬਾਈ ਦੇਣੀ।
ਮਾੜਾ ਲੋਹਾ ਤੈਨੂੰ ਇਹਨੇ ਹਨਾ ਰੁਜ਼ਗਾਰ ਪਾਇਆ।
ਹੁਣ ਇਹਨੂੰ ਲਿਜਾ ਕੇ ਨਾ ਇਹਨੂੰ ਐਤਕੀਂ ਪੰਜਾਬ ਲਿਜਾ ਕੇ ਇਹਦੇ ਵਧੀਆ ਨਾ ਇਹਦਾ ਕੰਮ ਕਾਰ ਆ ਜਿਹੜਾ ਮਾੜਾ ਮੋਟਾ, ਜਿਵੇਂ ਚਾਦਰ ਚੂਦਰ ਅੱਜ।
ਇਹਨੂੰ ਨਾ ਰਾਹਾਂ ਰੂਹਾਂ ਚ ਨਾ ਭਜਾਇਆ ਕਰੇ।
ਨਹੀਂ, ਨਹੀਂ।
ਖੜੀ ਰਹਿਣ ਦੇ ਇੱਥੇ ਬਸ।
ਅੱਡੇ ਤੇ।
ਜਦੋਂ ਉਰੇ
ਨਹੀਂ ਨਹੀਂ, ਇੱਕ ਵਾਰ ਤਿਆਰ ਕਰਕੇ ਲਿਆਉਣੀ ਆ ਇਹ।
ਇਹਨੂੰ ਦੱਬੀ ਫਿਰ ਝੋਟੀ ਨੂੰ ਜਿੱਧਰ ਮਰਜ਼ੀ।
ਇੱਕ ਵਾਰ ਤਿਆਰ ਕਰਕੇ ਲਿਆਉਣੀ ਆ ਇਹ।
ਇਹਦੇ ਕਾਗਜ਼ ਪੱਤਰ ਇੰਨੇ ਉਹ ਨਹੀਂ ਹੈ, ਮਤਲਬ ਕੋਈ ਰਾਹ 'ਚ ਪ੍ਰੋਬਲਮ ਆ ਜਾਏ, ਪ੍ਰੋਬਲਮ ਆ ਜਾਂਦੀ ਹੈ ਹਨਾ।
ਨਹੀਂ, ਖੜੀ ਦਾ ਹੀ ਮੁੱਲ
ਆਰਾਮ ਨਾਲ ਇੱਥੇ, ਹਾਂ।
ਨਹੀਂ ਨਹੀਂ ਬਾਈ, ਤਿਆਰ ਕਰਾ ਲਿਆਉਣੀ ਇੱਕ ਵਾਰ ਬਸ ਇਹ।
ਇਹ ਕੱਲੀਏ ਤੇਰੇ ਦੋਨੇ ਮਸ਼ੀਨਾਂ ਦਾ ਕੱਲੀਏ ਖਰਚਾ ਖੁਰਚਾ ਸਟਾਪਾ।
ਹਾਂ ਹਾਂ, ਉਹ ਪੈਪ ਟੁੱਟ
ਆ 19 ਨੰਬਰ ਚਾਬੀ ਲੈ ਮਾੜੀ ਜੀ।
ਰਿੰਗ ਪਾ ਦਾਂਗੇ, ਬਾਸਣਾ ਪਾ ਦਾਂਗੇ।
ਉਹ ਖੁਸ਼ਕ ਹੋ ਗਿਆ ਨਾ ਖੜੀ ਕਰ।
ਮਾੜਾ ਜਿਹਾ ਤਬਕਾ ਸਿੱਟਦੀ ਆ।
ਇਹ ਉਦੋਂ ਬਦਲੀਆਂ ਸੀ ਪੈਪਾਂ ਆਪਾਂ ਹਨਾ।
ਹਾਂ ਬਾਈ, ਫਿਲਟਰ ਡਾਇਰੈਕਟ ਕਰਿਆ ਹੋਇਆ ਦੇਖ।
ਇਹ ਬਦਲਿਆ ਨਾ, ਹੁਣ ਡਾਇਰੈਕਟ ਲਾਈ ਹੋਈ ਆ।
ਹੁਣ ਤਾਂ ਡਾਇਰੈਕਟ ਲਾਈ ਹੋਈ ਯਾਰ, ਫਿਲਟਰ ਕੱਢਿਆ ਹੋਇਆ।
ਇਹ ਨਾ ਪਹਿਲਾਂ ਤਾਹਾਂ ਦੀ ਲਾਈ ਸੀ।
ਹਾਂ।
ਤਾਹਾਂ ਦੀ ਲਾਈ ਸੀ ਪਹਿਲਾਂ।
ਨਹੀਂ, ਟੂਟੀਆਂ ਪਈਆਂ ਉਹ ਚ ਨਾ, ਦੋ ਫਿਲਟਰ ਪਏ ਆ, ਟੂਟੀਆਂ ਜਿਹੀਆਂ, ਉਹ ਲਾਉਣੀਆਂ ਉਹ।
ਟੈਂਕੀ ਵਾਲਾ ਨਟ ਤੇ ਟੋਕਾ ਲੜਦਾ।
ਰਾਜੂ, ਇਹਦੇ ਨਾ ਮਸ਼ੀਨ 'ਚ ਫਿਲਟਰ ਪਏ ਆ, ਉਦੋਂ ਟੂਟੀ ਪਈ ਆ ਇਹ 'ਚ ਕਿਤੇ, ਉਹ ਟੂਟੀ ਉਹ ਲਾ ਦੇਣੀ ਥੱਲੇ ਨੂੰ।
ਉਹ ਆਈ ਨਹੀਂ ਸੀ, ਮੈਂ ਕਹਿੰਦਾ ਟੂਟੀ ਆਪਾਂ
ਨਹੀਂ, ਆ ਗਈ ਤੀ ਬਾਈ, ਲਾਈ ਓ ਨਹੀਂ ਤੀ ਹੈਗੀ। ਇਹਨੂੰ ਮੈਂ ਕਿਹਾ ਤਾਂ ਮਨੀ ਨੇ ਲਾਈ ਓ ਨਹੀਂ ਹੈਗੀ, ਦੋ ਤਿੰਨ ਵਾਰ ਇਹਨੂੰ ਕਿਹਾ।
ਇਹਦੇ ਉੱਪਰ ਉਹ ਹੈ ਨਹੀਂ ਜੀ, ਬੈਂਚ
ਉਹਦੇ ਇਕੱਠੀਆਂ ਹੀ ਪਾਈਆਂ ਹੋਈਆਂ ਦੋ ਇਹ।
ਹਾਂ, ਇਹ ਉੱਪਰ ਨਹੀਂ ਪਾਈ।
ਉੱਪਰ ਪਾਈ ਨਹੀਂ ਹੋਈ।
ਇਹ ਯਾਰ ਪਹਿਲਾਂ ਜਦੋਂ
ਬਾ ਕੋਈ ਨਹੀਂ, ਆ ਖੋਲ ਕੇ ਨਾ ਮਸ਼ੀਨ ਫਿਲਟਰ ਲਾ ਕੇ ਪਰਾਂ ਲੈ ਜਾਓ ਮਸ਼ੀਨ ਉੱਥੇ ਜਾ ਕੇ।
ਥੱਲੇ ਲਾਤਾ।
ਇਹ ਉੱਪਰ ਤੇ ਤੇਲ ਚੱਕਦੀ ਸੀ ਬੋਰੋਂ ਪਹਿਲਾਂ।
ਲਾਇਆ ਤਾਂ ਜਦੋਂ ਉਰੇ ਖੜਾਈ ਆ ਮਸ਼ੀਨ ਉਦੋਂ ਹੀ ਲਾਇਆ, ਉਹ ਪਿੰਡ ਕੋਲੇ ਆਉਂਦਿਆਂ ਦਾ ਤੇਲ ਰਾਹ 'ਚ ਡੁੱਲ ਗਿਆ ਸੀ ਇਹਨਾਂ ਦਾ।
ਹਾਂ।
ਪਾਟ ਪੂਟ ਗਿਆ ਸੀ ਕੋਈ ਪਾਈਪ ਪੂਪ, ਫਿਰ ਉੱਥੋਂ ਲਾ ਕੇ ਥੱਲੇ ਲਾ ਕੇ ਲਿਆਏ ਸੀ ਇਹ 'ਚ 10 ਕੁ ਲੀਟਰ
ਪ੍ਰੈਸ਼ਰ।
ਜਿਹੜਾ ਬਚਦਾ ਉਹ ਖਿੱਚੋ।
ਉਹ ਬਸ ਫਿਰ ਇਹ ਤਾਂ ਹੀ ਖਾਲੀ ਹੋਈ ਆ।
ਬੰਦੇ ਬਾਕੀ ਆਪਣੇ ਉਧਰ ਰੋਟੀ ਲੱਗੇ ਆ ਬਣਾਉਣ ਚਾਚੇ ਹੋਣੀ। ਹੋ ਚਾਚਾ, ਬਣ ਗਈ ਰੋਟੀ? ਆਹ ਟਾਇਰ ਆਪਣਾ ਸਟਿੱਪਣੀ ਆ ਨਾ, ਇੱਥੇ ਹੀ ਪਈ ਦੀ ਇਹ। ਹੁਣ ਆਪਾਂ ਟਾਇਰ ਆ ਜਿਹੜਾ ਇਹ ਆਪਣੇ ਸਕੰਜੇ ਦੇ ਵਿੱਚ ਇਹਨੂੰ ਚੜ੍ਹਾ ਲਾਂਗੇ ਨਵੇਂ। ਬਣ ਗਈ। ਇੱਧਰ ਸਾਡੇ ਲਾਂਗਰੀ ਸਾਹਿਬ ਲੱਗੇ ਪਏ ਆ। ਹੋਰ ਚਾਚਾ ਬਾਈ ਠੀਕ ਆ? ਹੈਂ ਬਾਈ, ਬਹੁਤ ਹਿੰਮਤ ਆ ਬਾਈ, ਰੋਟੀ ਬਣਾਉਂਦਾ ਹੋਣਾ ਬਾਈ ਪਹਿਲਾਂ, ਹੈਂ? ਨਾ ਨਾ, ਵਧੀਆ ਬਾਈ, ਬੰਦਾ ਮਾਰ ਏ ਨਹੀਂ ਖਾਂਦਾ ਜਿਹੜਾ ਆਪ ਕੰਮ ਬਣਾਉਂਦਾ ਹੋਵੇ। ਰਾਤ ਦੇ ਲੱਗ ਕਿੰਨੀ ਵਧੀਆ ਰੋਟੀ ਖਾਧੀ ਆ ਹੁਣ। ਹੁਣ ਬਣਾਉਣ ਲੱਗੇ ਹੋਰ ਕੁਛ?
ਬਸ ਸਬਜ਼ੀ ਨੂੰ ਤੜਕਾ ਜਿਹਾ ਲਾ ਕੇ ਵਧਾ ਲਈ ਮਾੜੀ।
ਅੱਛਾ। ਹਾਂ, ਮਿੰਟ 5 ਲਾਇਆ ਬਾਈ ਉਹਨਾਂ ਨੇ ਰੋਟੀਆਂ ਬਣਾਉਣ ਨੂੰ। ਲੈ, ਨਹੀਂ ਢਾਬੇ ਢੂਬੇ ਤੇ ਖਾ ਕੇ ਤਾਂ ਬਾਈ ਸਲਾਈ ਹੋਏ ਪਏ ਤੇ। ਰਾਤ ਮੈਂ ਕਹਿੰਦਾ 8-9 ਰੋਟੀਆਂ ਖਾ ਗਿਆ ਹੋਣਾ।
ਰਾਤ ਤਾਂ ਸਾਰੇ ਨੇ ਵੱਧ ਖਾਧੀ।
ਹਾਂ ਬਾਈ, ਸਬਜ਼ੀ ਰਾਤ ਇੰਨੀ ਸਵਾਦ ਬਣੀ ਸੀ ਨਾ ਉਹਦੀ, ਆਲੂ ਮਟਰਾਂ ਦੀ ਸਬਜ਼ੀ ਬਣਾਈ ਤੀ। ਮਟਰ ਸਸਤੇ ਤੇ ਕੱਲ੍ਹ 3 ਕਿਲੋ ਇਕੱਠੇ ਹੀ ਲਿਆਇਆ ਫੇਰ। ਗਾਜਰਾਂ ਗੂਜਰਾਂ ਚਿਣ ਕੇ ਲਾਤੀਆਂ ਕੱਲ੍ਹ ਫਿਰ। ਬਾਕੀ ਇਹਦੇ ਵਧੀਆ ਸ਼ੈੱਡ ਥੱਲੇ ਲਾ ਤਾ ਡੇਰਾ, ਠੀਕ ਨੀ ਗੱਲ? ਸ਼ਾਮ ਨੂੰ ਆਪਣਾ ਉੱਥੇ ਕੱਢ ਲਿਆ ਸਕੰਜੇ ਦਾ ਢੱਕਣ ਖੋਲ੍ਹ ਲਿਆ ਉਹ। ਹਾਂ, ਇਹ ਬਾਈ ਹਨਾ, ਕਈ ਵੀਰੇ ਮੈਨੂੰ ਫੋਨ ਆਇਆ, ਵੀਰੇ ਸਕੰਜਾ ਕਿਹਦੇ? ਮੈਂ ਵੀ ਸੇਵਕ ਆ ਵੀਰੇ ਆਪਣਾ ਹਨਾ, ਜਿਹੜਾ ਆਪਣੇ ਮਸ਼ੀਨਾਂ ਰਿਪੇਅਰ ਕਰਦਾ, ਆਪਾਂ ਵੀਡੀਓ ਵੂਡੀਓ ਪਾਉਂਦੇ ਹੁੰਦੇ ਉਹਦੀ, ਉਹ ਤੇ ਬਣਵਾਇਆ ਸਕੰਜਾ ਬਾਈ ਜਾਇਜ਼ ਰੇਟ। ਮੈਂ ਨਾ ਬਹੁਤ ਜਗ੍ਹਾ ਸਕੰਜੇ ਦਾ ਰੇਟ ਪਤਾ ਕਰਿਆ, 30-30 ਹਜ਼ਾਰ ਰੁਪਈਆ ਸਕੰਜੇ ਦਾ ਮੰਗਦੇ ਤੇ। ਪਰ ਜਿਹੜਾ ਸੇਵਕ ਬਾਈ ਕੋਲੇ ਸਕੰਜਾ ਹਨਾ, ਆਹ ਟੂਲ ਤੋਂ ਬਿਨਾਂ, ਆਹ ਟੂਲ ਨਹੀਂ ਤਾਂ ਲਾਉਂਦਾ 22,000 ਚ ਉਹ। ਇਹ ਟੂਲ ਆਪਾਂ ਐਕਸਟਰਾ ਲਵਾਇਆ, 22,000 ਦਾ ਸਕੰਜਾ ਹਨਾ, ਵਿੱਚ ਰਸੋਈ ਸਿਸਟਮ ਆ ਜਿਹੜਾ ਸਾਰਾ ਉਹਨੇ ਬਣਾ ਕੇ ਦਿੱਤਾ ਆਪਾਂ ਨੂੰ। ਟਾਇਰ, ਬਾਸਕਟ, ਸਾਰਾ A to Z ਨਾ, ਮਸ਼ੀਨ ਦੇ ਮੂਹਰੇ ਮੋਟਰਸਾਈਕਲ ਪੈਂਦਾ ਕਰਕੇ ਦਿੱਤਾ 22,000 ਦਾ। ਬਸ ਉਹ ਟੂਲ ਐਕਸਟਰਾ ਲਵਾਇਆ ਆਪਾਂ ਬਾਅਦ ਚ, 22,000 ਦੇ ਵਿੱਚ ਉਹ ਟੂਲ ਐਕਸਟਰਾ ਲਾਇਆ ਉਹਨੇ ਆਪਣਾ। ਬਹੁਤ ਸੋਹਣਾ ਮੈਂ ਕਹਿੰਦਾ ਸਕੰਜਾ ਬਾਈ। ਮੈਂ ਕਿਹਾ ਨਾ ਕੋਈ ਮਸ਼ੀਨ ਨੂੰ ਹਨਾ ਝੋਲ ਮਾਰਦਾ, ਨਾ ਕੁਛ ਮਾਰਦਾ, ਐਨ ਪੱਧਰਾ ਚੱਲ ਕੇ ਆਇਆ। ਬਾਕੀ ਤੁਹਾਨੂੰ ਟਾਇਰਾਂ ਦੀ ਪੋਜੀਸ਼ਨ ਦਿਖਾਏ ਦਿੱਤੀ ਮੈਂ ਹਨਾ, ਨਹੀਂ ਅਗਲਾ ਕਹਿੰਦਾ ਵੀ ਟਾਇਰਾਂ ਤੇ, ਮੈਨੂੰ ਕਈ ਵੀਰਾਂ ਨੇ ਕਿਹਾ, ਕਹਿੰਦੇ ਬਾਈ ਟਾਇਰਾਂ ਦੀ ਇਹ ਤੇ ਹੀ ਫੇਰ ਦਿੰਦਾ। ਬਾਕੀ ਚਲੋ ਜੇ ਬਾਈ ਹਨਾ ਕੁਝ ਸੁੱਖ ਪਾਉਣਾ ਤਾਂ ਦੁੱਖ ਤਾਂ ਮਾੜਾ ਮੋਟਾ ਤੁਹਾਨੂੰ ਪਤਾ ਹਨਾ ਵੀ ਕੱਟਣਾ ਹੀ ਪੈਂਦਾ। ਇੱਕ ਚੀਜ਼ ਦਾ ਸੁੱਖ ਆ, ਦੂਈ ਦਾ ਦੁੱਖ ਵੀ ਆ, ਨੁਕਸਾਨ ਵੀ ਆ ਉਹਦਾ। ਇੱਕ ਦਾ ਫਾਇਦਾ, ਦੂਈ ਦਾ ਨੁਕਸਾਨ ਆ। ਉਹ ਚੀਜ਼ ਆ ਵੀ ਹੁਣ ਆਪਾਂ ਦੇਖੋ ਆ ਵੀ ਮੂਹਰੇ ਐਨ ਟੌਰ ਗਏ, ਇਹਦੇ ਉੱਪਰ ਮੰਜਾ ਲਾਇਆ ਤਾ ਰਾਜੂ ਨੇ, ਉੱਪਰ ਟੌਰ ਨਾਲ ਪੈ ਕੇ ਆਏ ਆ ਇਹਦੇ ਸਿਰੇ ਤੋਂ ਸਿਰੇ ਤੱਕ। ਬਾਕੀ ਆ ਕਟਰ ਲਾਤਾ, ਇਹ ਕਟਰ ਲਾਉਣ ਤੋਂ ਬਾਅਦ ਇਹ ਮਸ਼ੀਨ ਆਪਣੇ ਬਾਹਰ ਖੜ੍ਹੀ ਹੈ ਇੱਕ, ਇੱਧਰ ਲੋਕਲ ਦੀ ਉਹ ਆ ਨਾ ਜਿਹੜੀ ਜਿਹਦੇ ਮੇਰੀ ਪਾਈ ਤੀ ਰੀਲ ਇੱਕ ਇੰਸਟਾਗ੍ਰਾਮ ਤੇ ਵੀ ਤਮੰਨਾ ਬਾਈ ਆ ਕਰਤਾਰ ਦਸ਼ਮੇਸ਼ ਦੀ। ਆਹ ਹਜੇ ਕਣਕ ਆ ਬਾਈ ਉਹਨਾਂ ਦੀ, ਜਿਹੜੀ ਪਹਿਲਾਂ ਸਭ ਤੇ ਕਣਕ ਬੀਜੀ ਦੀ, ਆਹ ਕਣਕ ਆ ਉਹ। ਹਜੇ ਤਾਂ ਇਹ ਬਹੁਤ ਹਰੀ ਹੈ, ਇਹ ਤਾਂ ਬਹੁਤ ਲੇਟ ਆਉਣੀ ਇਹਨਾਂ ਦੀ ਕਣਕ ਤਾਂ ਹਜੇ। ਇਹ ਤਾਂ ਅਪ੍ਰੈਲ ਅਪਰੂਲ ਦੇ ਵਿੱਚ ਚੱਲੂਗੀ, ਜਾਨੂੰ ਆਪਣਾ ਪੰਜਾਬ ਚੱਲ ਪੈਂਦਾ ਹਨਾ। ਬਾਕੀ ਆ ਖੂਹ, ਖੂਹਾਂ ਦੇ ਵਿੱਚੋਂ ਜਿਹੜਾ ਨਾ ਐਮਪੀ ਦੇ ਵਿੱਚ ਬਾਈ ਤਾਂ ਹੀ ਕਹਿ ਦਿੰਦੇ ਹਨਾ ਵੀ ਇੱਧਰ ਬਿਮਾਰੀਆਂ ਠਮਾਰੀਆਂ ਨਹੀਂ। ਮਤਲਬ ਪਾਣੀ ਇਹਦੇ ਵਿੱਚ ਤੇ ਪਾਣੀ ਜਿਹੜਾ ਖੂਹ ਦਾ ਪਾਣੀ ਆ, ਇੰਨਾ ਸਵਾਦ ਪਾਣੀ ਆ, ਤੁਸੀਂ ਗੱਲ ਛੱਡ ਦਿਓ। ਉਹਦੇ ਵਿੱਚ ਡੱਡੂ ਬੈਠੇ, ਇਹ ਡੱਡੂ ਬਾਈ ਤਾਂ ਵਿੱਚ ਨਾ ਪਾਣੀ ਪੂਣੀ ਨਾਲੇ ਸਾਫ਼ ਕਰੀ ਜਾਂਦੇ ਆ। ਮੱਛੀਆਂ, ਉਹ ਇੱਕ ਮੱਛੀ ਮਰੀ ਪਈ। ਇਹ ਬਾਈ ਕਹਿੰਦਾ ਰੇਹ ਵਾਲੇ ਥੈਲੇ ਧੋਤੇ ਤੇ ਉਹ ਰੇਹ ਵਾਲਾ ਪਾਣੀ ਕਿਤੇ ਵਿੱਚ ਗਿਰ ਗਿਆ, ਉਹਦੇ ਕਰਕੇ ਜਿਹੜਾ ਹਨਾ ਖੂਹ ਦੇ ਵਿੱਚ ਮੱਛੀਆਂ ਮਰ ਗਈਆਂ, ਦੋ ਤਿੰਨ ਕੱਢਤੀਆਂ। ਇਹ ਪਾਣੀ ਹੁਣ ਪੀਂਦੇ ਨਹੀਂ ਹੈਗੇ। ਪਾਈਪ ਜਿਹੜੀ ਮੋਟਰ ਉੱਧਰ ਤੇ ਲਾਈ ਹੋਈ ਹੈ, ਇਹ ਪਾਣੀ ਹੁਣ ਖਾਲੀ ਕਰਨਗੇ ਬਾਈ ਉਹਨੇ। ਜਿਹੜਾ ਪਾਣੀ ਹੈ ਨਾ ਖੇਤ ਨੂੰ ਮੋਟਰ ਵਿੱਚ ਸਿੱਟ ਕੇ ਚਲਾ ਦੇਣਗੇ, ਫਿਰ ਖੂਹ ਖਾਲੀ ਹੋ ਜਾਊਗਾ, ਨਵਾਂ ਪਾਣੀ ਇਹਦੇ ਵਿੱਚ ਆ ਜਾਊਗਾ ਫਿਰ ਆਪੇ ਹਨਾ। ਚਲੋ ਬਾਕੀ ਤੁਹਾਨੂੰ ਦਿਖਾਉਂਦੇ ਰਹਾਂਗੇ ਰਿਪੇਅਰ ਦੇ ਵੀਡੀਓ ਵੂਡੀਓ ਨਾ, ਸੈਟਿੰਗ ਵਗੈਰਾ ਜੋ ਵੀ ਸਾਰੀ। ਆਪਾਂ ਆਪਣੇ ਕੰਬਾਈਨ ਲਵਰ ਸੁਰਿੰਦਰ ਰਤੋਂ ਚੈਨਲ ਆ ਜਿਹੜਾ ਨਾ, ਉੱਤੇ ਜਿਹੜੀਆਂ ਰਿਪੇਅਰ ਦੀਆਂ ਵੀਡੀਓ ਉੱਤੇ ਪਾਇਆ ਕਰਾਂਗੇ। ਜਿਹੜੇ ਮੰਨ ਲਓ ਚੱਲਣ ਫਿਰਨ ਦੇ ਹਨਾ, ਉਹ ਸਾਰੀ ਆਪਾਂ ਇਹ ਚੈਨਲ ਤੇ ਰੱਖਿਆ ਕਰਾਂਗੇ। ਮਿਕਸ ਜਿਹੀਆਂ ਹੀ ਪਾਈ ਜਾਇਆ ਕਰਾਂਗੇ, ਇੱਕ ਤੇ ਵੀਡੀਓ ਸੁਬਾਹ, ਇੱਕ ਤੇ ਸ਼ਾਮ ਨੂੰ, ਇੱਕ ਤੇ ਸੁਬਾਹ, ਇੱਕ ਤੇ ਸ਼ਾਮ ਨੂੰ। ਇਹ ਚੈਨਲ ਆ ਜਿਹੜਾ ਆਪਣਾ ਵੱਡਾ ਚੈਨਲ ਆ ਨਾ ਨਿੰਦਰ ਰਤੋਂ, ਇਹ ਤੇ ਆਪਾਂ ਸਵੇਰੇ ਵੀਡੀਓ ਪਾਇਆ ਕਰਾਂਗੇ। ਜਿਹੜਾ ਦੂਜਾ ਚੈਨਲ ਆ, ਉਹ ਤੇ ਹਨਾ ਸ਼ਾਮ ਨੂੰ ਵੀਡੀਓ ਪਾਇਆ ਕਰਾਂਗੇ। ਦੋਨਾਂ ਦਾ ਟਾਈਮ ਸੇਮ ਨਹੀਂ ਰੱਖਾਂਗੇ, ਕਿਉਂ ਐਂ ਦੇਖਣ ਵਾਲੇ ਸੇਮ ਆ ਵੀ ਅੱਗਾ ਪਿੱਛਾ ਕਰਕੇ ਵਧੀਆ ਇਹਨਾਂ ਦਾ ਬਈ ਮਨੋਰੰਜਨ ਹੋ ਜਾਇਆ ਕਰੂਗਾ ਨਾ। ਚਲੋ ਠੀਕ ਹੈ ਜੀ, ਮਿਲਦੇ ਆ ਹੁਣ ਕਿਸੇ ਅਗਲੀ ਵੀਡੀਓ 'ਚ। ਮਸ਼ੀਨ ਦਾ ਫਿਟਰ ਲਾਤਾ ਬੰਦਿਆਂ ਨੇ, ਲਾਉਣ ਤੋਂ ਬਾਅਦ ਹੁਣ ਇਹਦੀ ਜਿਹੜੀ ਰਿਪੇਅਰ ਆ ਨਾ ਕਰਕੇ ਔਰ ਥ੍ਰੈਸ਼ਰ 12 ਲਾਉਣ ਵਾਸਤੇ ਦੇਣਾ, ਸਾਰਾ ਤੁਹਾਨੂੰ A to Z ਦਿਖਾਵਾਂਗੇ ਹਨਾ, ਏਰੀਏ ਦਾ ਵੀ, ਬਲੌਕਸ ਵਗੈਰਾ ਜੋ ਵੀ, ਦੁਕਾਨਾਂ ਦਕੂਨਾਂ ਦਾ, ਸਪੇਅਰ ਪਾਰਟ ਕਿੱਥੇ ਤੋਂ ਲੈਂਦੇ ਆ, ਇੱਥੇ ਵੀ ਸਾਰਾ A to Z। ਆਪਣਾ ਰਣਜੀਤ ਬਾਈ ਆ, ਕਿਸਾਨ ਸਪੇਅਰ ਪਾਰਟ ਆ ਅਸ਼ੋਕ ਨਗਰ, ਬਹੁਤ ਵਧੀਆ ਸਮਾਨ ਆ, ਆਪਾਂ ਹੀ ਉਹਨੂੰ ਸਮਾਨ ਦਵਾਉਂਦੇ ਆ ਨਾ, ਰੇਟ ਜਾਇਜ਼ ਆ ਬਾਈ, ਬਹੁਤ ਸੋਹਣਾ ਵੀ ਆਪਣੇ ਸਮਾਨ ਸਾਰਾ A to Z ਵਧੀਆ ਸਮਾਨ ਦਵਾਉਣਾ ਮੈਂ ਕੰਬਾਈਨ ਦਾ। ਬਾਕੀ ਕੰਬਾਈਨ ਤੇ ਮਿਊਜ਼ਿਕ ਸਿਸਟਮ ਲਾਉਣਾ, ਉਹ ਵੀ ਆਪਣਾ ਬਾਈ ਰਣਜੀਤ ਕੋਲੇ ਆ ਸਾਰਾ। ਚਲੋ ਠੀਕ ਹੈ ਜੀ, ਬਾਕੀ ਦੀ ਦੁਕਾਨ ਤੇ ਜਦੋਂ ਜਾਵਾਂਗੇ, ਉਹ ਤੁਹਾਨੂੰ ਜ਼ਰੂਰ ਦਿਖਾਵਾਂਗੇ ਨਾ, ਐਡਰੈਸ ਦਿਖਾ ਦਾਂਗੇ, ਲੋਕੇਸ਼ਨ ਵਗੈਰਾ ਸਾਰਾ ਦਿਖਾ ਦਾਂਗੇ। ਚਲੋ ਠੀਕ ਹੈ ਜੀ, ਮਿਲਦੇ ਹਾਂ ਹੁਣ ਕਿਸੇ ਅਗਲੀ ਵੀਡੀਓ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।